ਆਪਾਂ ਭੋਜਨ ਦੇ ਲੰਗਰ ਵੱਲੋਂ ਆਪਾਂ ਕੋਈ ਕਸਰ ਨਹੀਂ ਛੱਡੀ, ਕੋਈ ਕਸਰ ਨਹੀਂ ਛੱਡੀ। ਸ਼ਬਦ ਦੇ ਲੰਗਰ ਵਾਲੇ ਪਾਸੇ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ। ਭੋਜਨ ਦਾ ਲੰਗਰ ਸੌ ਪਰਸੈਂਟ ਤੋਂ ਵੀ ਤਾਂਹ ਚਲੇ ਗਏ ਆ ਤੇ ਸ਼ਬਦ ਦੇ ਲੰਗਰ ਵਾਲੇ ਪਾਸੇ ਜ਼ੀਰੋ ਪਰਸੈਂਟ ਦੇ ਹੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਰੰਭਤਾ ਕਿੱਥੋਂ ਹੁੰਦੀ ਹੈ? ਇੱਕ ਓੰਕਾਰ, ਇੱਕ ਓੰਕਾਰ। ਬਹੁਤਾਤ ਬਹੁਤਿਆਂ ਨੂੰ ਪੁੱਛ ਕੇ ਵੇਖ ਲਓ। ਮੈਂ ਕਹਿੰਦਾ ਸਾਨੂੰ ਸਰਵੇ ਕਰਨਾ ਚਾਹੀਦਾ। ਮੈਂ ਤੇ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ, ਪੱਤਰਕਾਰ ਵੀਰੋ ਕਿਤੇ ਬਾਹਰ ਖਲੋ ਕੇ ਸੜਕ ਤੇ ਸਰਵੇ ਕਰਕੇ ਵੇਖ ਲਓ। ਸੰਗਤ ਆਉਂਦੀ ਜਾਂਦੀ ਹੈ, ਸਾਰੇ ਦਿਨ ਵਿੱਚ ਘੱਟੋ ਘੱਟ ਸੌ ਸੌ ਪ੍ਰਾਣੀਆਂ ਦੇ ਕੋਲੋਂ, ਜਿਹਦੇ ਵਿੱਚ ਬਜ਼ੁਰਗ ਵੀ ਹੋਣ, ਬੱਚੇ ਵੀ ਹੋਣ, ਨੌਜਵਾਨ ਵੀ ਹੋਣ, ਬੀਬੀਆਂ ਵੀ ਹੋਣ, ਭਾਈ ਵੀ ਹੋਣ, ਸੌ ਦੇ ਕੋਲੋਂ ਪੁੱਛੀਏ ਕਿ ਆਜੀ ਮਾਈਕ ਦੇ ਉੱਤੇ ਇੱਕ ਵਾਰਾਂ ਇੱਕ ਓੰਕਾਰ ਕਹਿ ਦਿਓ। ਸਾਧ ਸੰਗਤ ਜੀ, ਬਹੁਤਾਂਤ ਬਹੁਤਾ ਕਰਕੇ ਸਾਨੂੰ ਸਿੱਖਾਂ ਨੂੰ ਇੱਕ ਓੰਕਾਰ ਨਹੀਂ ਕਹਿਣਾ ਆਉਂਦਾ ਚੰਗੀ ਤਰ੍ਹਾਂ, ਗਲਤ ਬੋਲਦੇ ਆ। ਕੋਈ ਇੱਕ ਮਕਾਰ ਕਹੀ ਜਾਂਦਾ, ਕੋਈ ਇੱਕ ਓੰਕਾਰ ਕਹੀ ਜਾਂਦਾ, ਕੋਈ ਹੋਰ ਹੀ ਕੁਝ ਪਤਾ ਨਹੀਂ ਕੀ ਕੀ ਬੋਲੀ ਜਾਂਦੇ ਅਸੀਂ। ਜ਼ਿਆਦਾਤਰ ਸਿੱਖਾਂ ਨੂੰ ਇੱਕ ਓੰਕਾਰ ਨਹੀਂ ਕਹਿਣਾ ਆਉਂਦਾ, ਅਜੂਨੀ ਸੈਭੰ ਨਹੀਂ ਕਹਿਣਾ ਆਉਂਦਾ, ਗੁਰ ਪ੍ਰਸਾਦ ਨਹੀਂ ਕਹਿਣਾ ਆਉਂਦਾ, ਉਹਨੂੰ ਪ੍ਰਸ਼ਾਦ ਕਹੀ ਜਾਂਦੇ ਆ। ਸਾਧ ਸੰਗਤ ਜੀ, ਮੂਲ ਮੰਤਰ ਦੇ ਵਿੱਚ ਅਸੀਂ ਸੱਤ ਅੱਠ ਗਲਤੀਆਂ ਕਰ ਜਾਂਦੇ ਆ, ਜਪਜੀ ਸਾਹਿਬ ਜੀ ਦੇ ਵਿੱਚ ਅਸੀਂ ਤਿੰਨ ਸੌ ਗਲਤੀ ਕਰ ਜਾਂਦੇ ਆ ਤੇ ਸਾਡਾ ਧਿਆਨ ਆ ਵੀ ਮੈਗੀ ਦਾ ਲੰਗਰ ਲਾ ਲਈਏ, ਲਾਹੌਰੀ ਜੀਰਾ ਵਰਤਾ ਲਈਏ ਤਗੜੇ ਹੋ ਕੇ। ਕਦੇ ਧਿਆਨ ਹੀ ਨਹੀਂ ਦਿੱਤਾ ਕਿ ਸ਼ਬਦ ਲੰਗਰ ਵੱਲ ਵੀ ਕੋਈ ਧਿਆਨ ਦੇ ਲਈਏ, ਸ਼ਬਦ ਲੰਗਰ ਵੱਲ ਵੀ ਧਿਆਨ ਦੇ ਲਈਏ। ਕਿਤੇ ਗੁਰੂ ਕੀ ਬਾਣੀ ਦੀ ਸੰਥਿਆ ਆਪ ਕਰੀਏ, ਹੋਰਾਂ ਨੂੰ ਕਰਾਈਏ। ਕਿਤੇ ਕਿਸੇ ਪ੍ਰਚਾਰਕ ਵੀਰਾਂ ਨੂੰ ਬੇਨਤੀ ਕਰ ਲਈਏ ਕਿ ਸਾਡੇ ਨਗਰ ਵਿੱਚ, ਸਾਡੇ ਇਲਾਕੇ ਵਿੱਚ, ਸਾਡੇ ਬੱਚਿਆਂ ਨੂੰ ਆ ਗਰਮੀਆਂ ਦੀਆਂ ਛੁੱਟੀਆਂ ਨੇ, ਕਿਤੇ ਬਾਬਾ ਜੀ, ਭਾਈ ਸਾਹਿਬ ਜਪਜੀ ਸਾਹਿਬ ਦੀ ਸੰਥਿਆ ਹੀ ਕਰਵਾ ਦਿਓ। ਨਾ ਜੀ ਨਾ, ਸੰਥਿਆ ਦੀ ਕੀ ਲੋੜ ਹੈ? ਪੰਜਾਂ ਪਿਆਰਿਆਂ ਦੇ ਨਾਂ ਆਉਂਦੇ ਹੋਣ, ਨਾ ਆਉਂਦੇ ਹੋਣ। ਪਿਛਲੇ ਦਿਨੀ ਨੌਜਵਾਨ ਵੀਰ ਉਹ ਉਗਰਾਹੀ ਕਰਦੇ ਪਏ ਐ। ਕਾਹਦੀ ਉਗਰਾਹੀ ਹੈ? ਕਹਿੰਦੇ ਛਬੀਲ ਦੀ। ਤੇ ਦਾਸ ਨੇ ਉਹਨਾਂ ਨੂੰ ਪੁੱਛ ਲਿਆ, ਅੱਠ ਜਾਣੇ, ਤੇ ਦਾਸ ਨੇ ਪੁੱਛ ਲਿਆ ਵੀ ਛਬੀਲ ਕਾਹਦੇ ਵਾਸਤੇ ਹੁੰਦੀ ਹੈ, ਕਾਹਤੋਂ ਹੁੰਦੀ ਹੈ ਭਲਾ? ਉਹ ਕਹਿੰਦੇ ਘੱਲੂਘਾਰੇ ਦਿਵਸ ਕਰਕੇ ਹੁੰਦੀ। ਵੀ ਚਲੋ ਠੀਕ ਹੈ, ਘੱਲੂਘਾਰਾ ਦਿਵਸ ਹੈ, ਮੰਨ ਲੈਨੇ ਆ, ਪਰ ਛਬੀਲ ਦਾ ਸੰਬੰਧ ਕਿਹੜੇ ਇਤਿਹਾਸਕ ਦਿਹਾੜੇ ਨਾਲ ਹੈ? ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ। ਅੱਠ ਜਾਣੇ, ਅੱਠਾਂ ਚੋਂ ਇੱਕ ਨੂੰ ਵੀ ਨਹੀਂ ਪਤਾ।
ਮਾਇਆ ਇਕੱਠੀ ਕਰ ਲੈਨੇ ਆ, ਉਗਰਾਹੀ ਕਰ ਲੈਨੇ ਆ, ਕੋਈ ਗੱਲ ਨਹੀਂ, ਚੰਗੀ ਗੱਲ ਹੈ। ਛਬੀਲ ਲਾ ਲੈਨੇ ਆ, ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਪਰ ਛਬੀਲ ਦੇ ਵਿੱਚ ਟ੍ਰੈਫਿਕ ਜਾਮ ਕਰਨਾ ਮਾੜੀ ਗੱਲ ਹੈ। ਛਬੀਲ ਦੇ ਵਿੱਚ ਮਿੱਠਾ ਘੋਲ ਕੇ ਧੱਕੇ ਨਾਲ, ਜਿਹੜਾ ਕੋਈ ਸ਼ੂਗਰ ਦਾ ਮਰੀਜ਼ ਹੈ ਉਹਨੂੰ ਵੀ ਧੱਕੇ ਨਾਲ ਪਿਆਈ ਜਾਂਦੇ ਆ, ਮਾੜੀ ਗੱਲ ਹੈ। ਦਾਸ ਨੇ ਅਰਜ਼ ਕੀਤੀ, ਕਈਆਂ ਨੇ ਗੁੱਸਾ ਵੀ ਕੀਤਾ, ਛਬੀਲ ਲਾਈਏ ਪਰ ਆਪਾਂ ਜਿਵੇਂ ਗਰਮੀ ਆਉਂਦੀ ਹੈ, ਅਪ੍ਰੈਲ ਮਈ ਤੋਂ ਸ਼ੁਰੂ ਕਰ ਲਓ, ਅਗਸਤ ਸਤੰਬਰ ਤੱਕ ਚੱਲਦੀ ਰਵੇ। ਭਾਈ ਸਾਦੇ ਜਲ ਦੀ ਛਬੀਲ ਲਾਓ, ਪਿਆਸਾ ਜਿਹੜਾ ਉਹਦੀ ਪਿਆਸ ਬੁਝੇ, ਉਹਨੂੰ ਪਾਣੀ ਮੁੱਲ ਨਾ ਲੈਣਾ ਪਵੇ। ਛਬੀਲ ਲਾਈਏ, ਸਾਦੇ ਜਲ ਦੀ ਲਾਈਏ ਭਾਈ, ਲਗਾਤਾਰ ਲਾਈਏ। ਕਿ ਸੱਜਣ ਨੇ ਕਿਹਾ ਛਬੀਲਾਂ ਦੇ ਉਲਟ ਤੁਸੀਂ ਕਹਿੰਦੇ ਹੋ। ਭਾਈ ਛਬੀਲਾਂ ਦੇ ਉਲਟ ਨਹੀਂ ਅਸੀਂ ਕਹਿੰਦੇ, ਅਸੀਂ ਕਹਿੰਦੇ ਆ ਛਬੀਲਾਂ ਲਾਓ ਪਰ ਜਾਮ ਨਾ ਸੜਕਾਂ ਤੇ ਲਾਈਏ, ਕੱਲਾ ਮਿੱਠਾ ਘੋਲ ਕੇ ਨਾ ਪਿਆਈਏ, ਛਬੀਲ ਲਾਈਏ, ਲਗਾਤਾਰ ਲਾਈਏ। ਤੇ ਨਾਲ ਦੀ ਨਾਲ ਇਹ ਵੀ ਯਤਨ ਕਰੀਏ, ਛਬੀਲ ਲਾਉਣ ਵਾਲਿਓ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਦੀ ਸੰਥਿਆ ਵੀ ਕਿਤੇ ਕਰ ਲਈਏ। ਪਿੰਡਾਂ ਸ਼ਹਿਰਾਂ ਦੇ ਵਿੱਚ ਆਮ ਹੀ ਬੀਬੀਆਂ ਰਲ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ, ਬੜਾ ਭਲਾ ਹੈ, ਬੜਾ ਚੰਗਾ ਹੈ, ਬੜੀ ਖੁਸ਼ੀ ਹੈ। ਪਰ ਕਦੇ ਸੁਖਮਨੀ ਸਾਹਿਬ ਜੀ ਦੀ ਸੰਥਿਆ ਵੀ ਕਰ ਲਿਆ ਕਰੀਏ, ਯਤਨ ਕਰੀਏ, ਭੁੱਲਾਂ ਨਾ ਹੋਣ, ਗਲਤੀਆਂ ਨਾ ਹੋਣ। ਮਾਫ ਕਰਨਾ, ਅਸੀਂ ਕਿੰਨਾ ਕਿੰਨਾ ਗਲਤੀ ਪੜ੍ਹੀ ਜਾਂਦੇ ਹਾਂ, ਕਿੰਨੀਆਂ ਗਲਤੀਆਂ, ਇੱਕ ਇੱਕ ਅਸ਼ਟਪਦੀ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਗਲਤੀਆਂ ਕਰੀ ਜਾਂਦੇ ਹਾਂ। ਭਾਈ ਯਤਨ ਕਰੀਏ, ਗੁਰੂ ਕਾ ਹੁਕਮ ਹੈ, ਸਿੱਖੋ ਸੁਣੋ ਸੀਖ ਇਹ ਮੇਰੀ, ਬਾਣੀ ਪੜੋ ਸ਼ੁੱਧ ਗੁਰ ਕੇਰੀ। ਤਗੜੇ ਹੋ ਕੇ ਨਾਮ ਵਾਲੇ ਪਾਸੇ, ਬਾਣੀ ਵਾਲੇ ਪਾਸੇ, ਸ਼ਬਦ ਦੇ ਲੰਗਰ ਵਾਲੇ ਪਾਸੇ ਧਿਆਨ ਦਈਏ, ਗੁਰੂ ਕੀ ਬਾਣੀ ਨਾਲ ਆਪ ਜੁੜੀਏ, ਆਪਣੇ ਬੱਚਿਆਂ ਨੂੰ ਜੋੜੀਏ। ਸਾਧ ਸੰਗਤ ਜੀ, ਆਓ ਹੁਣ ਸਮਾਂ ਹੋ ਗਿਆ ਸਮਾਪਤੀ ਦਾ।